ਭੈਣੇ, ਮੈਂ ਤੇ ਤੈਨੂੰ ਫੋਨ ਕੀਤਾ ਕਿ ਬਿਲਕੁਲ ਅੰਮੀ ਦੇ ਘਰ ਨਾ ਵੀ ਛੁੱਟੀਆਂ ਗੁਜ਼ਾਰਨ। ਮੈਂ ਕੱਲ ਦੀ ਆ ਤੇ ਗਈ ਆਂ ਨਿਆਣੇ ਲੈ ਕੇ। ਨਹੀਂ, ਇੱਥੇ ਆ ਕੇ ਮੈਨੂੰ ਪਤਾ ਲੱਗਿਆ ਮੇਰੇ ਬੰਦੇ ਦਾ ਘਰ ਤੇ ਮੇਰੇ ਲਈ ਜੰਨਤ ਏ। ਹੋਣਾ ਕੀ ਸੀ, ਇਹ ਭਰਜਾਈ ਨੇ ਤੇ ਮੂੰਹ ਸਜਾਇਆ, ਨਿਆਣਿਆਂ ਨੂੰ ਬੋਲਣ ਵੀ ਨਹੀਂ ਦਿੰਦੀ। ਭਰਾ ਵੀ ਅੱਖਾਂ ਕੱਢਦਾ ਕਿ ਵੀ ਇਹਨਾਂ ਨੂੰ ਲੈ ਕੇ ਕਮਰੇ 'ਚ ਬਹਿ ਜਾਓ, ਮੈਂ ਥੱਕਿਆ ਟੁੱਟਿਆ ਆਇਆ ਵਾਂ। ਉਹ ਗੱਲਬਾਤ ਹੀ ਨਹੀਂ ਹੈ ਜਿਹੜੀ ਮੈਂ ਸੋਚ ਕੇ ਆਈ ਸੀ ਨਾ ਕਿ ਮੈਂ ਸੁੱਤੀ ਰਵਾਂਗੀ, ਸਕੂਨ ਦੀਆਂ ਪੱਕੀਆਂ ਖਾਵਾਂਗੀ, ਕੋਈ ਚਾਰ ਦਿਨ ਰੈਸਟ ਕਰਾਂਗੀ। ਤੂੰ ਬਿਲਕੁਲ ਨਾ ਇੱਥੇ ਆਈਂ। ਨਾ ਨਾ, ਮੈਨੂੰ ਤੇ ਚਾਰ ਦਿਨਾਂ 'ਚ ਹੀ ਨਜ਼ਾਰੇ ਹੋ ਗਏ ਨੇ। ਮੈਂ ਵੀ ਬੰਦੇ ਨੂੰ ਗੱਲ-ਗੱਲ ਤੇ ਤਿੰਗੜੀਆਂ ਲਾਉਂਦੀ ਸੀ ਕਿ ਮੈਂ ਪੂਰੀਆਂ ਛੁੱਟੀਆਂ ਉੱਥੇ ਲੰਘਾ ਕੇ ਆਣੀਆਂ ਨੇ, ਫਿਰ ਤੈਨੂੰ ਪਤਾ ਲੱਗੇਗਾ ਜਦੋਂ ਕੋਈ ਪਕਾ ਕੇ ਨਹੀਂ ਦੇਗਾ। ਨਹੀਂ, ਪਤਾ ਤੇ ਮੈਨੂੰ ਲੱਗਣ ਡਿਆ ਇੱਥੇ ਆ ਕੇ। ਹਾਂ, ਮੈਂ ਕਹਿੰਨੀ ਆਪਣੇ ਘਰ ਤੇ ਅਸੀਂ ਏਸੀ ਚਲਾਈਏ, ਲਾਈਟਾਂ ਚਲਾਈਏ, ਜਿੱਥੋਂ ਮਰਜ਼ੀ ਖਾਣ ਜਾਈਏ, ਘਰ ਪਕਾਈਏ, ਕੋਈ ਰੋਕ ਟੋਕ ਹੀ ਨਹੀਂ ਭਾਈ। ਇੱਥੇ ਤੇ ਆਰਡਰਾਂ ਤੇ ਚੱਲਣਾ ਪੈਂਦਾ ਪਿਆ। ਭਰਜਾਈ ਨਾ ਗੁੱਸਾ ਕਰ ਲੇ, ਭਰਾ ਨਾ ਗੁੱਸਾ ਕਰ ਲੇ। ਉਧਰੋਂ ਅੰਮੀ ਆਂਦੇ ਨਹੀਂ ਜੀ ਨਾ ਮੇਰੀ ਨੂੰਹ ਦੇ ਬਾਰੇ ਗੱਲ ਨਹੀਂ ਕਰਨੀ, ਤੇਰੇ ਭਰਾ ਦਾ ਘਰ ਖਰਾਬ ਹੁੰਦਾ। ਸਮਝੋਂ ਬਾਹਰ ਏ, ਕਰੀਏ ਕੀ? ਤੂੰ ਰਹਿਣ ਦਿਓ ਭਾਈ, ਆਪਣੇ ਘਰ ਹੀ ਰਹਿ, ਚੰਗੀ ਆਪਣੇ ਨਿਆਣੇ ਘਰ ਚ।